ਜੈਸੇ ਸ਼ਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ Sikh ਕੋ ਇੱਕ ਸ਼ਬਦ ਸਿਖਾਏ ਕਾ। ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਵਾਕ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਜਿਵੇਂ ਸੌ ਸੋਨੇ ਦੇ ਧਾਰਮਿਕ ਸਥਾਨ ਉਸਾਰ ਲਏ ਜਾਣ, ਓਨਾ ਪੁੰਨ ਹੁੰਦਾ ਹੈ ਇੱਕ Sikh ਨੂੰ ਸ਼ਬਦ ਦਾ ਗਿਆਨ ਦੇਣ ਦਾ। ਇਸ ਵਾਕ ਤੋਂ ਸਪਸ਼ਟ ਹੈ ਕਿ Sikh ਧਰਮ ਦੇ ਵਿੱਚ ਗੁਰਮਤਿ ਸਿੱਖਿਆ ਦਾ ਕਿੰਨਾ ਮਹੱਤਵ ਹੈ। ਜਿੱਥੇ Gurbani ਦੇ ਪ੍ਰਚਾਰ ਤੇ ਪ੍ਰਸਾਰ ਦੇ ਖੇਤਰ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਕਾਰਜ ਕਰ ਰਹੀਆਂ ਨੇ, ਉੱਥੇ Gurbani ਦੀ ਮੁੱਢਲੀ ਸਿੱਖਿਆ ਦੇਣ ਵਾਲੀਆਂ ਸ਼ਖਸੀਅਤਾਂ ਵੀ ਸਾਡੀਆਂ ਮਾਇਨਾਜ਼ ਰਤਨ ਨੇ। ਇੱਕ ਅਜਿਹੇ ਹੀ ਰਤਨ ਨੂੰ ਆਪ ਜੀ ਦੇ ਰੂਬਰੂ ਕਰ ਰਹੇ ਹਾਂ ਸਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ, ਤੇ ਉਹ ਬੇਸ਼ਕੀਮਤੀ ਰਤਨ ਹੈ Principal Sukhwant Singh Ji, ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੈ ਸਭ ਥਾਂ ਕੋ, ਬਹੁ ਪ੍ਰਕਾਰ ਖੋਜੈ ਸਭ ਥਾਂ ਕੋ, ਬਿਖਮ ਨ ਜਾਈ ਲੈਨ, ਪ੍ਰਭ ਜੀ ਕੋ ਨਾਮ ਜਪਤ ਮਨ।
ਸੋ ਗੱਲਬਾਤ ਕਰਦੇ ਹਾਂ Principal Sukhwant Singh Ji ਹੋਰਾਂ ਦੇ ਨਾਲ, ਜਿਨ੍ਹਾਂ ਨੇ ਆਪਣਾ ਸਮੁੱਚਾ ਜੀਵਨ ਗੁਰਮਤਿ ਸੰਗੀਤ ਦੇ ਲੇਖੇ ਵਿੱਚ ਲਾਇਆ। ਆਪਣਾ ਇੱਕ ਇੱਕ ਸਾਹ ਵੀ ਗੁਰੂ ਨਾਨਕ ਦੇ ਦਰ ਘਰ ਦੀ ਇਸ ਸੰਗੀਤ ਪਰੰਪਰਾ ਨੂੰ ਅਗਾਂਹ ਲੈ ਕੇ ਜਾਣ ਦੇ ਲਈ ਦੇ ਰਹੇ ਨੇ। ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਵਰਿਆਮ ਸਿੰਘ ਜੀ।
ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਸੰਗਤਾਂ ਜਾਣਨਾ ਚਾਹੁੰਦੀਆਂ ਨੇ, ਅੱਜ ਆਪ ਜੀ ਦਾ ਵਿਸ਼ਵ ਦੇ ਵਿੱਚ ਇੱਕ ਨਾਮ ਹੈ, ਵਾਕਈ ਹੀ Gurbani ਸੰਗੀਤ ਨੂੰ ਤੁਸੀਂ ਥਾਂ ਥਾਂ ਦੇ ਉੱਪਰ ਜਾ ਕੇ ਪ੍ਰਚਾਰ ਕਰਦੇ ਹੋ, ਅਕੈਡਮੀ ਨੂੰ ਚਲਾ ਰਹੇ ਹੋ, ਤੇ ਇੱਕ ਸੰਗਤਾਂ ਦੇ ਅੰਦਰ ਤਾਂਘ ਹੈ ਕਿ ਅਜਿਹੀ ਸ਼ਖਸੀਅਤ ਦਾ ਜਨਮ ਕਿੱਥੇ ਹੋਇਆ ਔਰ ਬਚਪਨ ਕਿੱਥੇ ਬੀਤਿਆ?
ਜਨਮ ਗੁਹਾਟੀ ਸ਼ਹਿਰ ਅਸਾਮ ਦੇ ਵਿੱਚ।
ਠੀਕ ਹੈ ਜੀ।
ਘਰ ਬੇਸਿਕਲੀ ਮੇਰਾ ਤਰਨ ਤਾਰਨ ਸਾਹਿਬ ਹੈ, ਜੱਦੀ ਘਰ, ਪਰ ਮੇਰੇ ਪਿਤਾ ਜੀ ਟਰੱਕ ਡਰਾਈਵਰ ਗੱਡੀ ਚਲਾਉਂਦੇ ਸਨ ਅਤੇ ਅਸਾਮ ਦੇ ਵਿੱਚ ਮੇਰਾ ਜਨਮ ਹੋਇਆ ਹੈ। ਉੱਥੋਂ ਹੀ ਮੈਂ ਫਿਫਥ ਕਲਾਸ ਤੱਕ, ਪੰਜਵੀਂ ਕਲਾਸ ਤੱਕ ਉੱਥੇ ਪੜ੍ਹਿਆ। ਫਿਰ ਮੈਂ ਤਰਨ ਤਾਰਨ ਸਾਹਿਬ ਉਸ ਤੋਂ ਬਾਅਦ ਆ ਗਿਆ।
ਤੇ ਉਹ ਉਹ ਸੰਗੀਤ ਦੀ ਗੁੜ੍ਹਤੀ ਫਿਰ ਕਿੱਦਾਂ ਸ਼ੁਰੂਆਤ ਹੋਈ ਇਸ ਖੇਤਰ ਵੱਲ ਆਉਣ ਦੀ ਤੁਹਾਡੀ?
ਸੰਗੀਤ ਦੀ ਗੁੜ੍ਹਤੀ ਮੇਰੇ ਮੰਮੀ ਜੀ, ਮੇਰੇ ਮੰਮੀ ਜੀ ਨੂੰ ਧਾਰਮਿਕ ਗੀਤ ਗਾਉਣ ਦਾ ਬੜਾ ਸ਼ੌਕ ਸੀ। ਘਰ ਦੇ ਵਿੱਚ ਜਿਵੇਂ ਕੋਈ ਵੀ ਸਾਡੇ ਗੁਰੂ ਘਰ ਗੁਹਾਟੀ ਦੇ ਨੇੜੇ ਗੁਰੂ ਘਰ ਸੀ ਅਤੇ ਉੱਥੇ ਜਾ ਕੇ ਉਹਨਾਂ ਨੇ ਬਾਬਾ ਦੀਪ ਸਿੰਘ ਸ਼ਹੀਦੀ ਦੀ, ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ ਉਹਨਾਂ ਨੇ ਗੀਤ ਮਤਲਬ ਗਾਉਂਦੇ ਸਨ ਬਚਪਨ ਤੋਂ। ਉਹ ਘਰ ਗੁਣਗੁਣਾਉਂਦੇ ਰਹਿੰਦੇ ਸਨ ਅਤੇ ਪੰਜ ਭੈਣ ਭਰਾ ਵਿੱਚੋਂ ਚੌਥਾ ਨੰਬਰ ਮੇਰਾ ਸੀ। ਛੋਟਾ ਸੀ ਮੈਂ ਬਹੁਤ ਅਤੇ ਨਾਲ ਮੇਰੀਆਂ ਭੈਣਾਂ ਵੀ ਨਾਲ, ਅਸੀਂ ਇੱਕ ਮਤਲਬ ਗਾਣਾ ਸਕੂਲ 'ਚ ਵੀ ਗਾਣਾ ਅਤੇ ਮੇਰੀ ਮੰਮੀ ਉਹਨਾਂ ਨੂੰ ਤਿਆਰ ਕਰਾਉਂਦੇ ਸਨ ਕਿ ਇਹ ਸੌਂਗ ਤੁਸੀਂ ਗਾਓ ਧਾਰਮਿਕ। ਉੱਥੋਂ ਫਿਰ ਮੈਨੂੰ ਗੁੜ੍ਹਤੀ ਮਿਲੀ।
ਮਤਲਬ ਪਹਿਲੇ ਅਧਿਆਪਕ ਤੁਹਾਡੇ ਮਾਤਾ ਜੀ ਸਨ ਇਸ ਖੇਤਰ ਵੱਲ ਆਉਣ ਦੇ, ਤੇ ਉਹਨਾਂ ਤੋਂ ਬਾਅਦ ਫਿਰ ਸੰਗੀਤ ਨੂੰ ਜਦੋਂ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਸਿੱਖਣਾ ਸ਼ੁਰੂ ਕੀਤਾ, ਕਿਹਨਾਂ ਨੂੰ ਗੁਰੂ ਜਾਂ ਉਸਤਾਦ ਧਾਰਿਆ ਤੁਸੀਂ?
ਹਾਂਜੀ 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 ਹਾਂਜੀ। ਮੈਂ ਉਸ ਤੋਂ ਬਾਅਦ ਸ੍ਰੀ ਤਰਨਤਾਰਨ ਸਾਹਿਬ ਆ ਗਿਆ। ਇੱਥੇ ਆ ਕੇ Guru Arjan Dev Khalsa senior secondary school ਦੇ ਵਿੱਚ ਮੈਂ ਪੜ੍ਹਾਈ ਕੀਤੀ ਅਤੇ ਸ਼ੌਕ ਸੀ ਪੜ੍ਹਨ ਦਾ, ਨੋਨ ਮੈਡੀਕਲ ਮੈਂ ਰੱਖ ਲਈ। ਅਤੇ ਜਦੋਂ ਦਸਵੀਂ ਕਲਾਸ 'ਚ ਸੀ ਤਾਂ ਮੈਂ ਗਿਆਨੀ ਸਰਵਣ ਸਿੰਘ ਜੀ, ਜਿਹਨਾਂ ਸਭ ਤੋਂ ਲੰਬਾ ਦਾੜਾ ਨਾ, ਉਹ ਤਰਨ ਤਾਰਨ ਸਾਹਿਬ ਦੇ ਹੈੱਡ Ragi ਸਨ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਅਤੇ ਮੈਂ ਸਕੂਲ ਦੇ ਵਿੱਚ, ਜਿਵੇਂ ਸਾਰੇ ਸਕੂਲਾਂ ਦੇ ਵਿੱਚ ਇਹ ਹੁੰਦਾ ਹੈ ਗੀਤ ਸੰਗੀਤ, ਅਤੇ ਥੋੜ੍ਹੀ ਜਿਹੀ ਆਵਾਜ਼ ਠੀਕ ਸੀ ਅਤੇ ਮੈਨੂੰ ਸਾਰੇ ਲੈ ਜਾਂਦੇ ਸੀ। ਫਿਰ ਭਾਈ ਸਾਹਿਬ ਨੇ ਮੈਨੂੰ ਪ੍ਰੇਰਿਆ ਕਿ ਤੁਸੀਂ Kirtan ਵਾਲੇ ਪਾਸੇ ਆਓ, ਅਤੇ ਮੈਂ ਉਹਨਾਂ ਕੋਲ ਸੰਗੀਤ ਸਿੱਖਣ ਸ਼ੁਰੂ ਕੀਤਾ ਉਦੋਂ ਦਸਵੀਂ ਕਲਾਸ ਦੇ ਵਿੱਚ, ਅਤੇ ਉਹ ਫਿਰ ਮੈਨੂੰ ਉਹਨਾਂ ਨੇ
ਇੱਕ ਤੁਸੀਂ ਨਿਰਧਾਰਤ ਕੋਰਸ ਕੀਤਾ ਜਾਂ ਖੁੱਲ੍ਹਾ ਹੀ ਸਿੱਖਦੇ ਰਹੇ?
ਨਹੀਂ, ਕੋਰਸ ਮੈਂ ਇੱਦਾਂ ਕਿ ਉਦੋਂ ਮੈਂ ਖੁੱਲ੍ਹਾ ਹੀ ਸਿੱਖਿਆ ਉਹਨਾਂ ਕੋਲ, ਨਾਲ ਮੈਂ ਪੜ੍ਹਦਾ ਸੀ ਅਤੇ ਨਾਲ ਮੈਂ ਸਿੱਖਣਾ ਸ਼ੁਰੂ ਕੀਤਾ। ਅਤੇ ਉਹ ਬੜੀ ਪਵਿੱਤਰ ਰੂਹ, ਅਤੇ ਜਦੋਂ ਮੈਂ ਸਕੂਲ ਤੋਂ ਪੜ੍ਹ ਕੇ ਆਉਣਾ ਅਤੇ ਜਦੋਂ ਉਹਨਾਂ ਦੀ ਡਿਊਟੀ ਹੋਣੀ, ਉਹਨਾਂ ਨੇ ਦੱਸ ਦੇਣਾ ਕੱਲ੍ਹ ਰਾਤ ਸ਼ਾਮ ਦੀ ਡਿਊਟੀ ਹੈ, ਤੁਸੀਂ ਉੱਥੇ ਆਉਣਾ Kirtan 'ਚ। ਅਤੇ ਮੈਂ ਉਹਨਾਂ ਨਾਲ ਪਿੱਛੇ ਇਸ ਤਰ੍ਹਾਂ ਬੈਠ ਜਾਣਾ ਅਤੇ ਉਹਨਾਂ ਨੇ ਕਹਿਣਾ ਥੋੜ੍ਹਾ ਅਲਾਪ ਲਗਾਓ, ਅਤੇ ਇਸ ਤਰ੍ਹਾਂ ਉਹਨਾਂ ਨੂੰ ਬੜਾ ਚਾਅ ਸੀ ਅਤੇ ਉਹਨਾਂ ਨੇ ਇਸ ਤਰ੍ਹਾਂ ਸਾਨੂੰ ਸਿਖਾਇਆ।
ਮਤਲਬ ਪਿੱਛੇ ਬੈਠਣਾ ਫਿਰ ਤੁਹਾਡੀ ਹੌਸਲਾ ਅਫਜ਼ਾਈ ਉਹ ਕਰਦੇ ਸਨ।
ਹਾਂਜੀ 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 ਪਿਆਰ ਕਰਦੇ ਸਨ ਕਿ ਬੱਚੇ Kirtan ਸਿੱਖਦੇ ਨੇ ਅਤੇ ਇਹ ਅੱਗੇ ਤਰੱਕੀ ਕਰਨ।
ਤੇ ਇਸ ਤਰ੍ਹਾਂ ਫਿਰ ਦਰਬਾਰ ਸਾਹਿਬ ਤਰਨਤਾਰਨ ਦੇ ਅੰਦਰ ਬੈਠ ਕੇ ਤੁਸੀਂ ਉਹਨਾਂ ਦੇ ਪਿੱਛੇ Kirtan ਕਰਿਆ ਕਰਦੇ ਸੋ?
ਹਾਂਜੀ ਹਾਂਜੀ ਉਸ ਤੋਂ ਬਾਅਦ ਕਈ ਵਾਰੀ ਕਿਉਂਕਿ ਜਦੋਂ ਉਹਨਾਂ ਨੇ ਕਿਤੇ ਉਹਨਾਂ ਦੇ Kirtan ਸੇਵਾ ਲੱਗ ਜਾਣੀ ਅਤੇ ਕਦੇ ਕਦੇ ਸਾਨੂੰ ਵੀ ਸ਼ਬਦ ਪੜ੍ਹਾ ਲੈਣਾ ਉੱਥੇ, ਅਤੇ ਉਦੋਂ ਫਿਰ ਅਸੀਂ ਸਾਨੂੰ ਬੜਾ ਉਤਸ਼ਾਹ ਮਿਲਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਦੀ ਕਿਰਪਾ ਵੀ, ਅਤੇ ਉੱਥੋਂ ਸਾਡੀ Kirtan ਦੀ ਸ਼ੁਰੂਆਤ ਹੋਈ।
ਕਿਆ ਬਾਤ ਹੈ। ਸੋ ਪ੍ਰਿੰਸੀਪਲ ਸਾਹਿਬ, ਬਚਪਨ ਦੀ ਕੋਈ ਅਜਿਹੀ ਇੱਕ ਯਾਦ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਸਕੂਲ ਟਾਈਮ ਦੀਆਂ ਵੀ ਬਹੁਤ ਯਾਦਾਂ ਨੇ। ਅਤੇ ਜਦੋਂ ਮੈਂ ਤਰਨ ਤਾਰਨ ਸਾਹਿਬ Kirtan ਸਿੱਖਣ ਜਾਣਾ ਉਸਤਾਦ ਜੀ ਦੇ ਘਰ, ਅਤੇ ਸਭ ਤੋਂ ਲਾਸਟ 'ਚ ਮੇਰੀ ਵਾਰੀ, ਅਤੇ ਮੇਰੀ ਮੰਮੀ ਨੂੰ ਚਿੰਤਾ ਹੋਣੀ ਉਦੋਂ ਹੈ ਨਾ, ਅਤੇ ਉਹਨਾਂ ਨੇ ਮੈਨੂੰ ਲੈਣ ਆਉਣਾ।
ਠੀਕ ਹੈ,
ਪਰ ਮੈਨੂੰ ਸ਼ੌਕ ਬੜਾ ਹੁੰਦਾ ਸੀ ਸਾਰਿਆਂ ਨੂੰ ਸੁਣਨਾ, ਭਾਈ ਸਾਹਿਬ ਸਿਖਾਉਂਦੇ ਸਨ ਬੜੇ। ਅਤੇ ਇੱਕ ਮੈਂ ਸਕੂਲ ਦੀ ਯਾਦ ਦੱਸ ਦਿੰਦਾ ਕਿ ਅਸੀਂ ਨਵਾਂ ਸ਼ਹਿਰ Kirtan ਪ੍ਰਤੀਯੋਗਤਾ ਸੀ, ਕਿਉਂਕਿ ਤੁਸੀਂ ਤੁਹਾਨੂੰ ਉਤਸ਼ਾਹ ਮਿਲਦਾ, ਤੁਸੀਂ ਇਨਕਰੇਜ ਹੁੰਦੇ ਹੋ, ਅਤੇ ਚੌਂਤੀ ਟੀਮਾਂ ਤੋਂ ਸਾਡਾ ਪਹਿਲਾ ਪ੍ਰਾਈਜ਼ ਆਇਆ ਉਹ ਤੋਂ।
ਕਿਆ ਬਾਤ ਹੈ ਜੀ।
ਅਤੇ ਮਾਸਟਰ ਸਰਬਜੀਤ ਸਿੰਘ ਹੁਣ ਸਿਡਨੀ ਨੇ, ਅਤੇ ਉਹਨਾਂ ਨੇ ਸਾਨੂੰ ਤਿਆਰ ਕੀਤਾ ਸਕੂਲ 'ਚ, ਸਾਡੇ ਮਿਊਜ਼ਿਕ ਟੀਚਰ ਸਨ। ਉਦੋਂ ਸਾਨੂੰ ਬੜਾ ਉਤਸ਼ਾਹ ਮਿਲਿਆ ਅਤੇ Kirtan ਪ੍ਰਤੀਯੋਗਤਾ 'ਚ ਅਸੀਂ ਪਹਿਲਾ ਸਥਾਨ ਪ੍ਰਾਪਤ ਕੀਤਾ, ਅਤੇ ਉਹ ਸਾਡੀ ਅਭੁੱਲ ਯਾਦ ਹੈ ਕਿਉਂਕਿ ਬਹੁਤ ਅੱਛੀਆਂ ਟੀਮਾਂ ਸਨ ਉਹਦੇ ਵਿੱਚ, ਅਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਅਤੇ ਸਾਨੂੰ ਬੜਾ ਅੱਛਾ ਲੱਗਾ। ਅਤੇ ਕੁਦਰਤੀ ਜਦੋਂ ਤੁਸੀਂ ਜਿੱਤ ਕੇ ਆਓ ਤਾਂ ਸਕੂਲ ਦੇ ਵਿੱਚ ਮਾਣ ਸਨਮਾਨ ਵੀ ਮਿਲਦਾ। ਉਦੋਂ ਬਚਪਨਾ ਸੀ, ਉਹ ਚੀਜ਼ ਅਸੀਂ ਮਹਿਸੂਸ ਕਰਦੇ ਸੀ, ਸਾਨੂੰ ਚੰਗਾ ਵੀ ਲੱਗਾ।
ਤੇ ਅੱਜ ਜਿਵੇਂ ਕੋਈ ਆਪ ਜੀ ਦੇ ਦਰਸ਼ਨ ਕਰਦਾ ਹੈ, ਪ੍ਰਿੰਸੀਪਲ ਸੁਖਵੰਤ ਸਿੰਘ ਹੋਰਾਂ ਨੂੰ ਦੇਖਦਾ ਹੈ, ਬੜੀ ਗੰਭੀਰ ਸ਼ਖਸੀਅਤ ਹੈ, ਬੜੀ ਪਿਆਰੀ ਸ਼ਖਸੀਅਤ ਹੈ। ਕੀ ਬਚਪਨ ਦੇ ਵਿੱਚ ਵੀ ਅਜਿਹੀ ਗੰਭੀਰ ਸ਼ਖਸੀਅਤ ਸੀ ਜਾਂ ਕੋਈ ਸ਼ਰਾਰਤ ਵੀ ਕਰਦੇ ਹੁੰਦੇ ਸੀ?
ਅਤੇ ਸ਼ਰਾਰਤੀ ਸੀ ਮੈਂ, ਪਰ ਇਸ ਤਰ੍ਹਾਂ ਦੀ ਸ਼ਰਾਰਤ ਵੀ ਨਹੀਂ, ਕਿਉਂਕਿ ਮੇਰੇ ਪਿਤਾ ਜੀ ਬਾਹਰ ਰਹਿੰਦੇ ਸਨ ਟਰੱਕ ਦੇ ਵਿੱਚ, ਕਈ ਵਾਰੀ ਮਹੀਨਾ ਨਹੀਂ ਆਉਣਾ, ਦੋ ਦੋ ਮਹੀਨੇ ਨਹੀਂ ਆਉਣਾ, ਅਤੇ ਮੰਮੀ ਸਾਡੇ ਥੋੜ੍ਹੇ ਸਖਤ ਸੁਭਾਅ ਦੇ ਸਨ, ਅਤੇ ਅਸੀਂ ਪੰਜ ਭੈਣ ਭਰਾ ਪੜ੍ਹਦੇ ਸੀ, ਅਤੇ ਜ਼ਿਆਦਾਤਰ ਮੇਰੀ ਵੱਡੀ ਸਿਸਟਰ ਬਲਵਿੰਦਰ ਕੌਰ ਜੀ, ਉਹਨਾਂ ਨੇ ਸਾਨੂੰ ਪਾਲਿਆ ਇੱਕ ਤਰ੍ਹਾਂ ਦਾ ਨਾ, ਕਾਫੀ ਵੱਡੀ ਮੇਰੇ ਤੋਂ ਸਭ ਤੋਂ ਵੱਡੇ ਉਹੀ ਨੇ।
ਠੀਕ ਹੈ ਜੀ,
ਅਤੇ ਉਹ ਉਹਨਾਂ ਨਾਲ ਥੋੜ੍ਹੀ ਜਿਹੀ ਮੇਰੀ ਜਿਵੇਂ ਉਹਨਾਂ ਨੇ ਡਾਂਟਣਾ ਘਰ ਦੇ ਵਿੱਚ ਅਤੇ ਮੈਨੂੰ ਮਹਿਸੂਸ ਹੋਣਾ, ਅਤੇ ਪਰ ਉਹ ਅੱਜ ਮੈਨੂੰ ਮਹਿਸੂਸ ਹੁੰਦਾ ਕਿ ਜੇ ਮੈਂ ਅੱਜ ਇੱਥੇ ਤੱਕ ਪਹੁੰਚਿਆ ਅਤੇ ਉਹਨਾਂ ਦਾ ਬੜਾ ਵੱਡਾ ਮੇਰੇ ਪਰਿਵਾਰ ਦਾ ਯੋਗਦਾਨ, ਮੇਰੀਆਂ ਭੈਣਾਂ ਦਾ ਜਿਹੜੀਆਂ ਵੱਡੀਆਂ ਸਨ ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਕਿਉਂਕਿ ਪਿਤਾ ਜੀ ਅਸਾਮ 'ਚ ਉਹਨਾਂ ਨੇ ਟਰੱਕ 'ਚ ਚਲੇ ਜਾਣਾ, ਪੈਸੇ ਦੀ ਲੋੜ ਹੋਣੀ, ਭੈਣ ਸਾਡੀ ਉਹਨਾਂ ਉਹਨਾਂ ਕੋਲ ਮੈਂ ਮੰਗ ਲੈਣੇ ਚੋਰੀ ਮੰਮੀ ਤੋਂ, ਉਦੋਂ ਇੰਨੇ ਮਿਲਦੇ ਨਹੀਂ ਹੁੰਦੇ ਸੀ ਨਾ, ਅਤੇ ਭੈਣਾਂ ਨੇ ਚੁੱਪ ਕਰਕੇ ਸਾਨੂੰ ਫੜਾ ਦੇਣੇ ਕਿ ਚਲੋ ਸਾਡਾ ਭਰਾ ਆ।
ਬਿਲਕੁਲ, ਕਿਆ ਬਾਤ ਹੈ ਜੀ।
ਅਤੇ ਉਹਨਾਂ ਨੇ ਉਤਸ਼ਾਹ ਕਰਕੇ ਉਂਗਲ ਫੜ ਕੇ ਮੈਨੂੰ ਦੋ ਡੇਢ ਦੋ ਕਿਲੋਮੀਟਰ ਅਸੀਂ ਦੂਰ ਉੱਥੇ ਸਕੂਲ ਗੁਹਾਟੀ ਜਾਂਦੇ ਸੀ, ਉਹਨਾਂ ਲੈ ਕੇ ਜਾਣਾ। ਅਤੇ ਉਹਨਾਂ ਨੇ ਜਦੋਂ ਮਿਊਜ਼ਿਕ ਰੂਮ ਦੇ ਵਿੱਚ ਜਾਣਾ ਅਤੇ ਮੈਨੂੰ ਚੁੱਪ ਕਰਕੇ ਨਾਲ ਲੈ ਜਾਣਾ ਉਹਨਾਂ ਨੇ, ਫਿਰ ਮੈਂ ਸੁਣਦਾ ਸੀ ਅਤੇ ਉਹ ਉਹ ਜਿਹੜੇ ਉਹ ਸੰਗੀਤ ਉੱਥੋਂ ਆਉਣਾ ਸ਼ੁਰੂ ਹੋਇਆ ਅਤੇ ਉਹ ਮੇਰੇ ਲਈ ਇੱਕ ਅਭੁੱਲ ਯਾਦਾਂ ਹੀ ਨੇ।
ਪ੍ਰਿੰਸੀਪਲ ਸਾਹਿਬ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਤੁਸੀਂ ਇੱਕ ਮਾਸਟਰ ਜੀ ਕੋਲੋਂ ਸਿੱਖਦੇ ਸੀ ਜਿਹੜੇ ਹੁਣ ਇਸ ਟਾਈਮ ਸਿਡਨੀ ਨੇ। ਪੁਰਾਣੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਜਿੰਨੇ ਵੀ ਸਕੂਲ ਸਨ, ਜ਼ਿਆਦਾਤਰ ਉਹਦੇ ਵਿੱਚ ਇੱਕ Gurbani ਦਾ ਅਧਿਆਪਕ ਹੁੰਦਾ ਸੀ ਜਾਂ Gurbani ਸੰਗੀਤ ਦਾ ਅਧਿਆਪਕ ਹੁੰਦਾ ਸੀ, ਕਿਉਂਕਿ ਇਹ ਸਾਂਝੀ ਪਰੰਪਰਾ ਹੈ, ਇਹਨੂੰ ਕਿਸੇ ਵੀ ਅਸੀਂ ਧਰਮ ਦੇ ਵਿੱਚ ਵੰਡ ਨਹੀਂ ਸਕਦੇ। ਪਰ ਮੌਜੂਦਾ ਹਾਲਾਤ ਜਾਂ ਦੌਰ ਅਸੀਂ ਦੇਖਦੇ ਹਾਂ, ਸਕੂਲਾਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦਾ ਕਿ Gurbani ਸੰਗੀਤ ਦਾ ਉਹਨਾਂ ਨੇ ਅਧਿਆਪਕ ਰੱਖਿਆ ਹੋਏ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਬਦਲਾਅ ਨੂੰ ਔਰ ਕੀ ਚਾਹੁੰਦੇ ਹੋ ਇਸ ਬਾਰੇ ਤੁਸੀਂ?
ਮੈਂ ਮੈਨੂੰ ਤਾਂ ਭਾਈ ਵਰਿਆਮ ਸਿੰਘ ਜੀ ਪੱਕਾ ਲੱਗਦਾ ਕਿ ਗੁਰਮਤਿ ਸਭ ਤੋਂ ਜ਼ਰੂਰੀ ਹੈ। Gurbani ਸੰਗੀਤ ਇੱਕ ਆਤਮਾ ਦੀ ਖੁਰਾਕ ਹੈ ਤੁਹਾਡੀ। ਬੱਚੇ ਸੰਗੀਤ ਨਾਲ ਜੁੜਦੇ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਨਾ, ਹਰ ਬੱਚੇ ਦਾ ਮਨ ਹੈ।
ਬਿਲਕੁਲ,
ਅਸੀਂ ਵੀ ਸਕੂਲ ਦੇ ਵਿੱਚ ਸਾਨੂੰ ਹਰ ਜਗ੍ਹਾ ਲੈ ਜਾਂਦੇ ਸਨ, ਹੈ ਨਾ, ਜਿੱਥੇ ਕੰਪੀਟੀਸ਼ਨ ਹੋਣਾ, ਚਾਹੇ ਗਜ਼ਲ ਗੀਤ, ਸਾਨੂੰ ਕਿਉਂਕਿ ਅਸੀਂ ਪੜ੍ਹਦੇ ਸੀ ਸਾਨੂੰ ਲੈ ਜਾਂਦੇ ਸੀ। ਪਰ ਜਿਹੜੀ ਆਤਮਾ ਦੀ ਖੁਰਾਕ ਹੈ, ਜਿੱਥੇ ਸਾਨੂੰ ਸਕੂਨ ਮਿਲਦਾ ਸੀ ਜ਼ਿਆਦਾਤਰ, ਉਹ ਜਦੋਂ ਅਸੀਂ ਕੀਰਤਨ ਦੀ ਜਦੋਂ ਪ੍ਰੇਅਰ ਹੁੰਦੀ ਸੀ ਨਾ, ਮਤਲਬ ਉੱਥੇ ਜਾ ਕੇ ਸਾਨੂੰ ਇੱਕ ਸ਼ਾਂਤੀ ਮਿਲਦੀ ਸੀ, ਇੱਕ ਸਹਿਜ ਦੀ ਅਵਸਥਾ ਬਣਦੀ ਸੀ।
ਕਿਆ ਬਾਤ ਹੈ ਜੀ,
ਉਦੋਂ ਸਾਰੇ ਟਿਕੇ ਹੁੰਦੇ ਸਨ, ਜਿੰਨੇ ਬੱਚੇ ਨੇ ਉਹਨਾਂ ਨੂੰ ਸ਼ਾਂਤ ਕਰਕੇ ਖੜ੍ਹਨਾ, ਇੱਕ ਮਤਲਬ ਪ੍ਰੈਕਟੀਕਲ ਜੀਵਨ ਉੱਥੋਂ ਮਿਲਦਾ ਤੁਹਾਨੂੰ। ਅਤੇ ਸਾਰਿਆਂ ਦੇ ਅੰਦਰ ਉਤਸ਼ਾਹ ਹੈ ਕਿ ਮੇਰਾ ਖਿਆਲ ਗੁਰਮਤਿ ਸੰਗੀਤ ਦੀ ਅਕੈਡਮੀਜ਼ ਪੰਜਾਹ ਪਰਸੈਂਟ ਸਕੂਲਾਂ ਦੇ ਵਿੱਚ ਹੁਣ ਗੁਰਮਤਿ ਸੰਗੀਤ ਦਾ ਪ੍ਰਚਾਰ ਹੋ ਰਿਹਾ।
ਬਹੁਤ ਖੁਸ਼ੀ ਦੀ ਗੱਲ ਹੈ। ਸੋ ਪ੍ਰਿੰਸੀਪਲ ਸਾਹਿਬ, ਇਸੇ ਤਰ੍ਹਾਂ ਅਸੀਂ ਗੱਲਬਾਤ ਜਾਰੀ ਰੱਖਾਂਗੇ। ਮੈਂ ਚਾਹਾਂਗਾ ਇੱਕ ਸ਼ਬਦ ਦੀ ਸਾਂਝ ਤੁਸੀਂ ਸੰਗਤ ਨਾਲ ਜ਼ਰੂਰ ਪਾਓ ਜੀ।
ਠੀਕ ਹੈ ਜੀ, ਜ਼ਰੂਰ ਜੀ। ਮਾਨ ਤਾਨ ਬਸ ਰਹੇ ਮੇਰੇ ਪ੍ਰਾਨ, ਮਾਨ ਤਾਨ ਵਸ ਰਹੇ ਮੇਰੇ ਪ੍ਰਾਨ, ਮਾਨ ਤਾਨ ਬਸ ਰਹੇ ਮੇਰੇ ਪ੍ਰਾਨ, ਮਾਨ ਤਾਨ ਬਸ ਰਹੇ ਮੇਰੇ ਪ੍ਰਾਨ, ਕਰ ਕਿਰਪਾ ਸਾਧੂ ਸੰਗ ਭੇਟੇ, ਕਰ ਕਿਰਪਾ ਸਾਧੂ ਸੰਗ ਭੇਟੇ, ਪੂਰਨ ਪੁਰਖ ਸੁਜਾਨ, ਮਾਨ ਤਨ ਬਸ ਰਹੇ ਮੇਰੇ ਪ੍ਰਾਨ, ਮਾਨ ਤਨ ਬਸ ਰਹੇ ਮੇਰੇ ਪ੍ਰਾਨ, ਕਰ ਕਿਰਪਾ ਸਾਧੂ ਸੰਗ ਭੇਟੇ, ਕਰ ਕਿਰਪਾ ਸਾਧੂ ਸੰਗ ਭੇਟੇ ਪੂਰਨ ਪੁਰਖ ਸੁਜਾਨ, ਮਾਨ ਤਨ ਬਸ ਰਹੇ ਮੇਰੇ ਪ੍ਰਾਨ, ਮਾਨ ਤਨ ਬਸ ਰਹੇ ਮੇਰੇ ਪ੍ਰਾਨ।
ਕਿਆ ਬਾਤ ਹੈ ਪ੍ਰਿੰਸੀਪਲ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਦਾ ਇਹ ਸ਼ਬਦ ਸਰਵਣ ਕਰਕੇ। ਵਾਕਈ ਤੁਸੀਂ ਬਹੁਤ ਭਿੱਜ ਕੇ ਬੜੀ ਰੂਹ ਦੇ ਨਾਲ ਸੰਗੀਤ ਗਾਇਨ ਕਰਦੇ ਹੋ। ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਰੱਖਣ ਆਪ ਜੀ ਦੇ ਉੱਪਰ। ਅ, ਅਗਲਾ ਸਵਾਲ ਮੇਰਾ ਹੈ ਪ੍ਰਿੰਸੀਪਲ ਸਾਹਿਬ ਕਿ ਇੱਕ ਤੇ ਹੁੰਦਾ ਹੈ ਸਟੇਜ ਦੇ ਉੱਪਰ Kirtan ਕਰਨਾ ਸੰਗਤ ਦੇ ਸਾਹਮਣੇ ਸਨਮੁਖ ਹੋ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਇੱਕ ਹੁੰਦਾ ਹੈ ਅਕੈਡਮੀ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ। ਇਹਨਾਂ ਦੋਵਾਂ ਦੇ ਵਿੱਚ ਕੀ ਅੰਤਰ ਸਮਝਦੇ ਹੋ ਤੁਸੀਂ?
ਬੜਾ ਅੰਤਰ ਹੈ ਇਹਦੇ ਵਿੱਚ, ਕਿਉਂਕਿ ਜਦੋਂ ਤੁਸੀਂ Kirtan ਕਰ ਰਹੇ ਹੋ, ਜ਼ਿਆਦਾਤਰ ਮੇਰੀ ਸੇਵਾ ਮਹਾਂਪੁਰਖ ਸੰਤ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਪਾਸ Jawaddi Taksal ਮੈਂ ਵੀਹ ਸਾਲ ਰਿਹਾ ਜੀ, ਚੁਰਾਨਵੇਂ ਦੇ ਵਿੱਚ ਉਹਨਾਂ ਕੋਲ ਆ ਗਿਆ।
ਠੀਕ ਹੈ ਜੀ।
ਮੈਂ ਮੇਰਾ ਸਫ਼ਰ ਜਿਵੇਂ ਤਰਨ ਤਾਰਨ ਸਾਹਿਬ ਤੋਂ, ਉਸ ਤੋਂ ਬਾਅਦ ਮੈਂ ਸ਼ਹੀਦ Sikh ਮਿਸ਼ਨਰੀ ਕਾਲਜ, ਮੈਨੂੰ ਬੜਾ ਸ਼ੌਕ ਸੀ ਅਤੇ ਉੱਥੇ ਮੈਂ ਕਥਾ ਦਾ ਕੋਰਸ ਕੀਤਾ।
ਕਿਆ ਬਾਤ ਹੈ।
ਮਤਲਬ ਨਾਨ ਮੈਡੀਕਲ ਪਲੱਸ ਟੂ ਕਰਕੇ ਮੈਂ ਸਿੱਧਾ ਉੱਥੇ ਚਲੇ ਗਿਆ। ਮੈਨੂੰ ਇਸ ਭਾਈ ਸਾਹਿਬ ਨੇ ਪ੍ਰੇਰਿਆ ਅਤੇ ਉੱਥੇ ਮੈਂ ਕਰਕੇ, ਅਤੇ ਉੱਥੇ ਵੀ ਸੰਗੀਤ ਦਾ ਬੜਾ ਮਾਹੌਲ ਸੀ। ਉਸਤਾਦ ਪ੍ਰੋਫੈਸਰ ਅਵਤਾਰ ਸਿੰਘ ਨਾਥ ਜੀ, ਉਹ ਬੱਚਿਆਂ ਨੂੰ ਸਿਖਾਉਂਦੇ ਸਨ ਅਤੇ ਮੈਂ, ਮੇਰੇ ਮਿੱਤਰ ਭਾਈ ਨਿਰਮਲ ਸਿੰਘ ਨਾਗਪੁਰੀ ਸਾਡੇ ਬੈਚ ਦੇ ਸਨ ਅਤੇ ਉਹਨਾਂ ਦਾ ਜਦੋਂ ਕੰਪੋਜੀਸ਼ਨਾਂ ਉਹਨਾਂ ਗਾਣੀਆਂ ਅਤੇ ਮੈਂ ਵੀ ਉੱਥੇ ਚਲੇ ਜਾਇਆ ਕਰਨਾ, ਅਤੇ ਉਹ ਬੜਾ ਮਤਲਬ ਮਾਹੌਲ ਸਾਨੂੰ ਉਹ ਉਹ ਚੀਜ਼ ਲੱਗਦੀ ਰਹੀ।
ਨਾਥ ਸਾਹਿਬ।
ਅਤੇ ਉਸ ਤੋਂ ਬਾਅਦ ਮੈਂ ਕੈਲਕਟਾ ਚਲੇ ਗਿਆ ਅਤੇ ਉਦੋਂ ਮਤਲਬ ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਉੱਥੇ ਭੇਜਤਾ ਗਿਆ ਇੱਕ Ragi ਜਥੇ ਤੌਰ 'ਤੇ, ਅਤੇ ਮੇਰਾ ਲਾਲਚ ਇਹ ਸੀ ਕਿ ਮੈਂ ਉੱਥੇ ਸੰਗੀਤ ਸਿੱਖੂੰਗਾ। ਅਤੇ ਉੱਥੋਂ ਫਿਰ ਇਕਾਨਵੇਂ ਦਾ ਮੈਂ ਸੁਣਿਆ ਸਮਾਗਮ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਸੰਤ ਬਾਬਾ ਸੁੱਚਾ ਸਿੰਘ ਜੀ ਨੇ ਕਰਵਾਇਆ ਸੀ, ਅਤੇ ਉਹ ਜਿਵੇਂ ਮੇਰੇ ਸਾਰੇ ਮਿੱਤਰ ਦੇਖਣ ਗਏ, ਮੈਂ ਉਹ ਦੇਖ ਨਹੀਂ ਸਕਿਆ। ਅਤੇ ਮੇਰਾ ਚਾਅ ਸੀ ਕਿ ਉਸ ਸਥਾਨ 'ਤੇ ਜਾ ਕੇ ਮੈਂ, ਉਦੋਂ ਉਸਤਾਦ ਜਸਵੰਤ ਸਿੰਘ ਭਵਰਾ ਜੀ ਉੱਥੇ ਸਿਖਾਉਂਦੇ ਸਨ, ਬੜੇ ਵੱਡੇ ਉਸਤਾਦ, ਅਤੇ ਗਿਆਨੀ ਸਰਵਣ ਸਿੰਘ ਜੀ ਕੈਨੇਡਾ ਚਲੇ ਗਏ ਸਨ।
ਹੂੰ ਜੀ।
ਉਹਨਾਂ ਦੀ ਇਜਾਜ਼ਤ ਨਾਲ ਫਿਰ ਮੈਂ ਉੱਥੇ Jawaddi Taksal ਮੈਂ ਆ ਗਿਆ ਚੁਰਾਨਵੇਂ ਦੇ ਵਿੱਚ, ਕਿ ਮੈਨੂੰ ਬੜਾ ਸ਼ੌਕ ਸੀ ਕਿ ਗੁਰਮਤਿ ਸੰਗੀਤ ਸਿੱਖਣਾ। ਅਤੇ ਉੱਥੋਂ ਫਿਰ ਮੈਂ ਕੰਟੀਨਿਊ ਉਹਨਾਂ ਕੋਲ ਮੈਂ ਸਿੱਖਦਾ ਰਿਹਾ ਜੀ ਦੋ ਹਜ਼ਾਰ ਤੱਕ।
ਤੇ ਇਹ ਹੁਣ ਤੱਕ ਤੁਸੀਂ ਕਾਫੀ ਕਿਤਾਬਾਂ ਵੀ ਗੁਰਮਤਿ ਸੰਗੀਤ ਨਾਲ ਰਿਲੇਟਡ ਪੰਥ ਦੀ ਝੋਲੀ ਪਾ ਚੁੱਕੇ ਹੋ। ਮੈਂ ਚਾਹਾਂਗਾ ਉਸ ਦਾ ਜ਼ਿਕਰ ਜ਼ਰੂਰ ਸੰਗਤ ਦੇ ਨਾਲ ਕਰੋ।
ਇੱਕ ਗੁਰੂ ਨਾਨਕ ਸੰਗੀਤ ਪੱਤੀ ਬਾਬਾ ਸੁੱਚਾ ਸਿੰਘ ਜੀ, ਇੱਕ ਜਿਵੇਂ ਹਿੰਦੁਸਤਾਨ ਸੰਗੀਤ ਪੱਤੀ, ਕਰਨਾਟਕ ਸੰਗੀਤ ਪੱਤੀ, ਇਸ ਤਰ੍ਹਾਂ ਉਹਨਾਂ ਦਾ ਮਨ ਸੀ ਬਾਬਾ ਜੀ ਦਾ ਕਿ ਇੱਕ ਨਾ ਗੁਰੂ ਨਾਨਕ ਸੰਗੀਤ ਪੱਤੀ, ਜੋ ਗੁਰੂ ਗ੍ਰੰਥ ਸਾਹਿਬ ਦਾ ਟ੍ਰੈਡੀਸ਼ਨ ਹੈ, ਜੋ Gurbani ਸੰਗੀਤ ਦਾ ਟ੍ਰੈਡੀਸ਼ਨ ਹੈ, ਇਕੱਤੀ ਮੁੱਖ ਰਾਗ ਨੇ, ਇਕੱਤੀ ਰਾਗ ਪ੍ਰਕਾਰ ਨੇ, Gurbani ਫੋਕ, ਪੜਤਾਲਾਂ, ਇਹ ਜਿਵੇਂ ਅਸੀਂ ਇੱਕ ਤਾਂ ਪ੍ਰੈਕਟੀਕਲ ਕਰਾਉਂਦੇ ਹਾਂ, ਇੱਕ ਮਤਲਬ ਕੰਪੋਜੀਸ਼ਨ ਦੇ ਰੂਪ ਵਿੱਚ, ਇੱਕ ਨੋਟੇਸ਼ਨ ਦੇ ਰੂਪ ਵਿੱਚ ਇੱਕ ਸੇਵ ਰਵੇ।
ਜੀ। ਹਾਂਜੀ।
ਅਤੇ ਉਹਨਾਂ ਨੇ ਡਿਊਟੀ ਲਾਈ ਕਿ ਇਹ ਗੁਰਮਤਿ ਸੰਗੀਤ ਦਾ ਪ੍ਰਚਾਰ ਵੀ ਨਾਲ ਕਰਨਾ ਅਤੇ ਤੁਸੀਂ ਬੁੱਕਸ ਵੀ ਲਿਖਣੀਆਂ।
ਕਿਆ ਬਾਤ ਹੈ।
ਅਤੇ ਉਹਦੇ ਵਿੱਚ ਥੋੜ੍ਹੀਆਂ ਸੰਪਾਦਨਾ ਕੀਤੀ ਅਤੇ ਥੋੜ੍ਹੀਆਂ ਕਿਤਾਬਾਂ, ਮਤਲਬ ਮੈਂ ਇਕੱਤੀ ਮੁੱਖ ਰਾਗਾਂ ਦੀਆਂ ਰਾਗ ਪ੍ਰਕਾਰ, ਹੁਣ ਪੜਤਾਲਾਂ ਦੀ, ਅਲੰਕਾਰਾਂ ਦੀ, ਇੰਗਲਿਸ਼, ਹਿੰਦੀ, ਪੰਜਾਬੀ, ਇਸ ਤਰ੍ਹਾਂ ਸਾਰੇ ਕੋਈ ਪੰਦਰਾਂ ਬੁੱਕਸ ਹੈਗੀਆਂ ਨੇ।
ਠੀਕ ਹੈ ਪ੍ਰਿੰਸੀਪਲ ਸਾਹਿਬ, ਮੈਂ ਬਹੁਤ ਵਾਰੀ ਵੇਖਣ ਦੇ ਵਿੱਚ ਆਇਆ ਕਿ ਜਿਹੜਾ ਇੱਕ ਸਤਿਕਾਰਯੋਗ ਕੀਰਤਨੀਆ ਹੁੰਦਾ ਬਹੁਤ ਘੱਟ ਹੁੰਦੇ ਜਿਹੜੇ ਨਾਲ ਨਾਲ ਲਿਖਦੇ ਵੀ ਨੇ। ਤੁਸੀਂ ਲਿਖਦੇ ਹੋ, ਕਿਤਾਬਾਂ ਨੂੰ ਜਾਂ ਗੁਰਮਤਿ ਸੰਗੀਤ ਦੇ ਬਾਰੇ ਸਾਰਾ ਉਹਦੇ ਵਿੱਚ ਡਿਟੇਲ ਦਿੰਦੇ ਹੋ। ਕਿਵੇਂ ਸਮਾਂ ਕੱਢਦੇ ਹੋ ਸੰਗੀਤ ਦੇ ਲਈ ਔਰ ਬੁੱਕਸ ਲਿਖਣ ਦੇ ਲਈ, ਕਿਤਾਬਾਂ ਲਿਖਣ ਦੇ ਲਈ?
ਹੁੰਦਾ ਤੇ ਔਖਾ, ਇੱਕ ਤੇ ਹੁੰਦਾ ਸ਼ੌਕ, ਇੱਕ ਜਨੂੰਨ। ਇਹ ਮੈਨੂੰ ਜਨੂੰਨ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਗੁਰੂ ਅਰਜਨ ਦੇਵ ਮਹਾਰਾਜ ਦੀ ਅਪਾਰ ਰਹਿਮਤ ਹੈ।
ਕਿਆ ਅੱਛਾ ਜੀ,
ਅਤੇ ਜਿਵੇਂ ਕੰਪੋਜੀਸ਼ਨ ਬਣਾਉਣ ਦਾ ਸ਼ੌਕ, ਕਿਉਂਕਿ ਜੋ ਉਸਤਾਦਾਂ ਨੇ ਸਿਖਾਇਆ, ਮੈਂ ਜਸਵੰਤ ਸਿੰਘ ਭੌਰਾ ਜੀ ਜਦੋਂ ਅਕਾਲ ਚਲਾਣਾ ਕੀਤੇ, ਉਸ ਤੋਂ ਬਾਅਦ ਪੰਡਿਤ ਗਣ- ਗਣੇਸ਼ ਪ੍ਰਸਾਦ ਜੀ ਅੰਬਾਲਾ ਤੋਂ, ਉਹਨਾਂ ਤੋਂ ਕੰਟੀਨਿਊ ਸਿੱਖਦਾ ਰਿਹਾ। ਹੁਣ ਲਾਸਟ ਈਅਰ ਉਹ ਵੀ ਅਕਾਲ ਚਲਾਣਾ ਕਰ ਗਏ। ਅਤੇ ਉਹ ਜੋ ਮੈਂ ਆਪਣੇ ਉਸਤਾਦਾਂ ਕੋਲ ਸਿੱਖਿਆ ਅਤੇ ਉਹਦੇ ਵਿੱਚ ਮਨ ਕੀਤਾ ਕਿ ਉਹ ਜੋ ਤਾਲੀਮ ਮੈਨੂੰ ਮਿਲੀ ਕਿ ਉਹਦੇ ਅੰਤਰਗਤ ਬੰਦਸ਼ਾਂ ਬਣਾਉਣ ਦਾ ਚਾਅ ਪੈਦਾ ਹੋਇਆ, ਅਤੇ ਉਹ ਫਿਰ ਕੰਪੋਜੀਸ਼ਨਸ ਮੈਂ ਮਤਲਬ ਨੋਟੇਸ਼ਨ ਬੱਧ ਕੀਤੀ ਅਤੇ ਸੰਗਤਾਂ ਨੇ ਉਹਦਾ ਬੜਾ ਪਿਆਰ ਦਿੱਤਾ। ਸਾਰੇ ਬੱਚੇ ਜਿੰਨੇ ਵੀ ਚਾਹੇ ਕਿਸੇ ਉਸਤਾਦ ਦੇ ਵੀ ਨੇ, ਕਈ ਵਾਰੀ ਪਿਆਰ ਨਾਲ ਗਾਉਂਦੇ ਨੇ ਅਤੇ ਸਾਨੂੰ ਚੰਗਾ ਲੱਗਦਾ, ਪ੍ਰੇਮ ਮਿਲਦਾ ਹੈ ਨਾ। ਅਤੇ ਉਹ ਔਖਾ ਜ਼ਰੂਰ ਸੀ ਕਿਉਂਕਿ ਤੁਸੀਂ ਕੋਈ ਬੁੱਕ ਲਿਖੋ, ਉਸ ਤੋਂ ਦਸ ਗੁਣਾ ਜ਼ਿਆਦਾ ਔਖੀ ਸੰਗੀਤ ਦੀ ਬੁੱਕ ਲਿਖਣੀ, ਕਿਉਂਕਿ ਇੱਕ ਡੋਟ ਦੀ ਖੇਡ ਹੈ।
ਬਿਲਕੁਲ।
ਜੇ ਤੁਸੀਂ ਮਤਲਬ ਜੇ ਪੰਚਮ ਦੇ ਥੱਲੇ ਬਿੰਦੀ ਨਹੀਂ ਲੱਗੀ ਹੈ ਨਾ, ਉਹ ਮੱਧ ਸਪਤਕ ਬਣ ਗਿਆ ਪੰਚਮ ਦੇ, ਮਤਲਬ ਜੇ ਥੋੜ੍ਹਾ ਤੁਹਾਨੂੰ ਮਿਸਟੇਕ ਕਿਤੇ ਹੋ ਗਈ, ਕੋਮਲ ਮਿਸਟੇਕ ਹੋ ਗਈ, ਰਾਗ ਹੀ ਬਦਲ ਜਾਂਦਾ।
ਨਹੀਂ ਲਗਾਈ, ਕਿਆ ਬਾਤ
ਉਹ ਇਸ ਕਰਕੇ ਇੱਕ ਇੱਕ ਬਿੰਦੀ ਦਾ ਧਿਆਨ ਰੱਖਣਾ ਪੈਂਦਾ, ਘੱਟੋ ਘੱਟ ਪੰਜਾਹ ਸੱਠ ਵਾਰੀ ਉਹਦੀ ਪ੍ਰੂਫ ਰੀਡਿੰਗ ਕਰਨੀ ਪੈਂਦੀ ਹੈ। ਅਤੇ ਮੇਰੇ ਸਟੂਡੈਂਟਸ ਨੇ ਵੀ ਬੜੀ ਮਦਦ ਕੀਤੀ ਮੇਰੀ। ਅਤੇ ਉਹ ਇਸ ਤਰ੍ਹਾਂ ਇਹ ਥੋੜ੍ਹੀਆਂ ਜਿਹੀਆਂ ਕਠਿਨ ਹੁੰਦੀਆਂ ਪੁਸਤਕਾਂ, ਅਤੇ ਇਹਦੇ ਵਿੱਚ ਮੈਂ ਜ਼ਿਆਦਾਤਰ ਇਹ ਰਾਤ ਜਦੋਂ ਮੈਂ ਬਿਲਕੁਲ ਸਾਰੇ ਸੌਂ ਜਾਂਦੇ ਨੇ, ਇਹ ਸਾਰੀਆਂ ਕਿਤਾਬਾਂ ਮੈਂ ਉਦੋਂ ਕਰਦਾ।
ਜੀ। ਤੇ ਜਦੋਂ ਮੈਂ ਤੁਹਾਡੇ ਜੀਵਨ ਬਾਰੇ ਵੇਖ ਰਿਹਾ ਸੀ, ਉਹਨੂੰ ਜਾਂਚ ਰਿਹਾ ਸੀ, ਮੈਂ ਦੇਖਿਆ ਤੁਹਾਡਾ ਜੀਵਨ ਵਾਕਈ ਬਹੁਤ ਰੁਝੇਵਿਆਂ ਭਰਪੂਰ ਹੈ। ਬਹੁਤ ਸਾਰੀਆਂ ਅਕੈਡਮੀਜ਼ ਦੀ ਸਥਾਪਨਾ ਤੁਸੀਂ ਬਾਹਰ ਕੀਤੀ ਹੈ, ਭਾਰਤ ਤੋਂ ਬਾਹਰ ਵੀ ਕੀਤੀ ਹੈ, ਭਾਰਤ ਦੇ ਵਿੱਚ ਵੀ ਕੀਤੀ ਹੈ, ਔਰ ਇਸ ਅਕੈਡਮੀ ਨੂੰ ਵੀ ਸਮਾਂ ਦਿੰਦੇ ਹੋ, ਜਗ੍ਹਾ ਜਗ੍ਹਾ 'ਤੇ ਜਾ ਕੇ ਗੁਰਮਤਿ ਪ੍ਰਚਾਰ ਵੀ ਕਰਦੇ ਹੋ। ਇਹ ਸਾਰਾ ਕੁਝ ਕਿਵੇਂ ਸੰਭਵ ਹੁੰਦਾ ਹੈ ਜਾਂ ਉਹ ਕਿੱਥੋਂ ਇੰਨੀ ਸ਼ਕਤੀ ਮਿਲਦੀ ਹੈ?
ਮਤਲਬ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਮੈਂ ਜਦੋਂ ਸਿੱਖਣ ਆਇਆ Jawaddi Taksal ਬਾਬਾ ਜੀ ਕੋਲ ਉੱਥੇ, ਅਤੇ ਬਾਬਾ ਜੀ ਨੇ ਮੈਨੂੰ ਹੁਕਮ ਲਾਇਆ।
ਹੂੰ
ਉਹਨਾਂ ਨੇ ਉੱਨੀ ਸੌ ਸਤਾਨਵੇਂ 'ਚ ਮੈਨੂੰ ਗੁਰਸ਼ਬਦ ਸੰਗੀਤ ਅਕੈਡਮੀ Jawaddi Taksal ਦਾ ਪ੍ਰਿੰਸੀਪਲ ਬਣਾਇਆ। ਬੜਾ ਛੋਟਾ ਸੀ ਮੈਂ ਉਮਰ 'ਚ।
ਠੀਕ ਹੈ ਜੀ,
ਅਤੇ ਉਹਨਾਂ ਨੇ ਕਿਹਾ ਕਿ ਰਹਿੰਦੇ ਸਵਾਸਾਂ ਤੱਕ Gurbani ਸੰਗੀਤ ਜੋ ਨਿਰਧਾਰਤ ਰਾਗਾਂ ਦਾ ਤੁਸੀਂ ਪ੍ਰਚਾਰ ਕਰਨਾ, ਅਤੇ ਇਹਦੇ ਲਈ ਵੱਧ ਤੋਂ ਵੱਧ ਆਪਣਾ ਜੀਵਨ ਸਾਰਾ ਇਹ 'ਚ ਲਾ ਦੇਣਾ।
ਕਿਆ ਬਾਤ ਹੈ ਜੀ।
ਅਤੇ ਉਹਦੇ ਵਿੱਚ ਫਿਰ ਹੁਣ ਸੰਸਾਰ ਭਰ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬਾਬਾ ਜੀ ਨਾਲ ਹੀ ਕੈਨੇਡਾ ਗਿਆ, ਉਹਨਾਂ ਨੇ ਭੇਜਿਆ ਸੀ। ਉੱਥੇ ਅਸੀਂ ਅਕੈਡਮੀ ਸ਼ੁਰੂ ਕੀਤੀ ਟੋਰਾਂਟੋ ਦੇ ਵਿੱਚ। ਉਸ ਤੋਂ ਬਾਅਦ ਹਰ ਕੰਟਰੀ ਦੇ ਵਿੱਚ ਮਤਲਬ ਜਿਵੇਂ ਜਾਣ ਦਾ ਸਬੱਬ ਜ਼ਿਆਦਾਤਰ ਬਣਿਆ। ਉੱਥੇ ਇੱਕ ਹੀ ਚਾਅ ਸੀ ਕਿ ਕਿਉਂਕਿ ਸੰਗਤਾਂ ਵੀ ਚਾਹੁੰਦੀਆਂ ਸਨ, ਜਿਹੜੇ ਸਟੂਡੈਂਟਸ ਨੇ ਉਹ ਵੀ ਚਾਹੁੰਦੇ ਨੇ ਕਿ ਗੁਰ Gurbani Kirtan ਅਸੀਂ ਰਾਗਾਂ ਵਿੱਚ, ਕਿਉਂਕਿ ਹੁਣ ਬਹੁਤ ਫਰਕ ਪੈ ਗਿਆ।
ਹਾਂਜੀ, ਬਿਲਕੁਲ
ਦੇਖੋ ਆਪਣੇ ਚੈਨਲ ਪੀ ਟੀ ਸੀ ਦੇ ਵਿੱਚ ਜੋ ਗਾਵੋ ਸੱਚੀ ਬਾਣੀ, ਕਿੰਨਾ ਸੰਸਾਰ 'ਚ ਉਤਸ਼ਾਹ ਇਹਨਾਂ ਦਾ, ਅਤੇ ਟ੍ਰਡੀਸ਼ਨ ਸਾਰਾ ਉਹਨਾਂ ਨੂੰ ਮਿਲਣ, ਯੂਥ ਨੂੰ ਸੁਣਨ ਨੂੰ, ਸੰਗਤ ਨੂੰ ਸੁਣਨ ਨੂੰ ਮਿਲ ਰਿਹਾ ਰਾਗ ਸਾਰੇ, ਇਹ ਕਿੰਨਾ ਵੱਡਾ ਉਪਰਾਲਾ ਹੈ।
ਬਿਲਕੁਲ ਬਿਲਕੁਲ,
ਅਤੇ ਇਸੇ ਤਰ੍ਹਾਂ ਉਹ ਸਾਰੇ ਸੰਸਾਰ ਦੇ ਵਿੱਚ, ਇੰਡੀਆ ਦੇ ਵਿੱਚ ਵੀ ਤਕਰੀਬਨ ਮੇਰਾ ਖਿਆਲ ਕੋਈ ਪੈਂਤੀ ਅਕੈਡਮੀਜ਼ ਨੇ ਜਿਹੜੀਆਂ ਹਰ ਸ਼ਹਿਰ 'ਚ, ਜਿਵੇਂ ਲਖਨਊ ਹੋ ਗਈ ਹੈ, ਧਨਬਾਦ ਸ਼ਹਿਰ 'ਚ ਹੋ ਗਈ ਹੈ, ਇਸ ਤਰ੍ਹਾਂ ਅੰਬਾਲਾ ਸ਼ਹਿਰ ਦੇ ਵਿੱਚ ਹੈਗੀ ਆ।
ਕਿਆ ਬਾਤ,
ਇਸ ਤਰ੍ਹਾਂ ਮੈਂ ਉਹਨਾਂ ਨੂੰ ਡਾਇਰੈਕਟ ਕਰ ਰਿਹਾ ਅਤੇ ਟੀਚਰ ਜਿਹੜੇ ਸਟੂਡੈਂਟਸ ਮੈਂ ਆਪਣੇ ਭੇਜ ਦਿੰਦਾ, ਉਹ ਉੱਥੇ ਟੀਚ ਕਰਦੇ ਨੇ। ਇਸੇ ਤਰ੍ਹਾਂ ਸਾਰੇ ਸੰਸਾਰ ਭਰ ਦੇ ਵਿੱਚ ਕੋਈ ਪੰਜਾਹ ਦੇ ਕਰੀਬ ਅਕੈਡਮੀਜ਼ ਨੇ ਗੁਰਮਤਿ ਸੰਗੀਤ ਦੀਆਂ, ਵਿਦੇਸ਼ਾਂ ਵਿੱਚ ਵੀ, ਅਤੇ ਕਾਫੀ ਦੋ ਦੋ ਢਾਈ ਢਾਈ ਸੌ, ਤਿੰਨ ਤਿੰਨ ਸਟੂ ਤਿੰਨ ਤਿੰਨ ਸੌ ਸਟੂਡੈਂਟਸ ਨੇ। ਜਿਵੇਂ ਹੁਣੇ ਆਸਟ੍ਰੇਲੀਆ ਦੇ ਵਿੱਚ ਮੇਰਾ ਸਟੂਡੈਂਟ ਭਾਈ ਸਤਨਾਮ ਸਿੰਘ ਉੱਥੇ ਸਿਖਾ ਰਹੇ ਨੇ, ਅਤੇ ਯੂ ਐਸ 'ਚ ਭਾਈ ਮਨਵੀਰ ਸਿੰਘ।
ਠੀਕ ਹੈ ਜੀ। ਜੀ
ਇਸ ਤਰ੍ਹਾਂ ਹਰ ਕੰਟਰੀ ਦੇ ਵਿੱਚ ਸਟੂਡੈਂਟਸ ਗਏ ਨੇ ਅਤੇ ਉਹ ਤੰਤੀ ਸਾਜ਼ਾਂ ਨਾਲ ਬੱਚੇ ਕੀਰਤਨ ਸਿੱਖ ਰਹੇ ਨੇ ਅਤੇ ਬੜਾ ਉਤਸ਼ਾਹ ਹੈ। ਅੱਜ ਕੱਲ੍ਹ ਤਾਂ ਯੂਟਿਊਬ 'ਚ ਬੜਾ ਸੌਖਾ ਸਾਧਨ ਹੈ, ਉਹ ਸਾਰਾ ਪ੍ਰੈਕਟੀਕਲ ਸਾਹਮਣੇ ਆ ਰਿਹਾ ਕਿ ਵਾਕਈ ਉੱਥੇ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ।
ਬਿਲਕੁਲ, ਹਾਂਜੀ,
ਤੰਤੀ ਸਾਜ਼ ਜੋ ਕਦੀ ਅਲੋਪ ਸਨ ਅਤੇ ਉਹ ਸਾਰਾ ਅੱਜ ਸਾਹਮਣੇ ਸੰਗਤ ਸਾਹਮਣੇ, ਜਿਹੜੀ ਯੂਥ ਹੈ ਉਹਦੇ ਨਾਲ ਜੁੜ ਰਹੀ ਹੈ ਗੁਰਮਤਿ ਸੰਗੀਤ ਨਾਲ, ਗੁਰਮਤਿ ਟ੍ਰੈਡੀਸ਼ਨ ਨਾਲ।
ਹੂੰ ਬਿਲਕੁਲ।
ਉਹਨਾਂ ਦਾ ਦਿਲ ਕਰ ਰਿਹਾ ਕਿ ਜੋ ਸਾਡਾ ਟ੍ਰੈਡੀਸ਼ਨ ਹੈ, ਰਿਚ ਟ੍ਰੈਡੀਸ਼ਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹਦੇ ਨਾਲ ਅਸੀਂ ਜੁੜੀਏ।
ਇਸੇ ਤਰ੍ਹਾਂ ਅਸੀਂ ਗੱਲਬਾਤ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਇੱਕ ਸ਼ਬਦ ਦੀ ਹੋਰ ਸਾਂਝ ਤੁਸੀਂ ਸੰਗਤਾਂ ਨਾਲ ਜ਼ਰੂਰ ਪਾਓ ਜੀ। ਜੀ,
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੈ ਸਭ ਤਾ ਕੋ, ਬਹੁ ਪ੍ਰਕਾਰ ਖੋਜੈ ਸਭ ਤਾ ਕੋ, ਬਿਖਮ ਨ ਜਾਈ ਲੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਕਿਆ ਬਾਤ ਹੈ ਪ੍ਰਿੰਸੀਪਲ ਸਾਹਿਬ, ਬਹੁਤ ਖੂਬਸੂਰਤ ਤਰੀਕੇ ਨਾਲ ਤੁਸੀਂ ਸ਼ਬਦ ਗਾਇਨ ਕੀਤਾ, ਬਹੁਤ ਆਨੰਦ ਆਇਆ। ਸੋ ਅਗਲਾ ਸਵਾਲ ਮੇਰਾ ਇਹ ਹੈ ਪ੍ਰਿੰਸੀਪਲ ਸਾਹਿਬ, ਅੱਜ ਆਧੁਨਿਕ ਜਨਮ ਜ਼ਮਾਨੇ ਦੇ ਵਿੱਚ ਪੈਸੇ ਦੀ ਦੌੜ ਲੱਗੀ ਹੋਈ ਹੈ, ਵਪਾਰੀਕਰਨ ਇੰਨਾ ਹੋ ਗਿਆ ਕਿ ਬੰਦਾ ਇੱਕ ਦੂਸਰੇ ਤੋਂ ਅਗਾਂਹ ਨਿਕਲਣ ਦੀ ਜੱਦੋ-ਜਹਿਦ ਦੇ ਵਿੱਚ ਹੈ। ਅਜਿਹੇ ਮਾਹੌਲ ਦੇ ਵਿੱਚ ਬੱਚਿਆਂ ਨੂੰ ਭੇਟਾ ਰਹਿਤ ਤੁਸੀਂ ਸਿਖਲਾਈ ਦੇ ਰਹੇ ਹੋ, ਇਹ ਕਿਵੇਂ ਸੰਭਵ ਕਰ ਪਾਉਂਦੇ ਹੋ? ਇਹ ਖਿਆਲ ਕਿੱਥੋਂ ਆਇਆ? ਇਹਦੀ ਸੰਗਤ ਨਾਲ ਜ਼ਰੂਰ ਸਾਂਝ ਪਾਓ।
ਖਿਆਲ ਕਿਉਂਕਿ ਮੈਂ ਜਿੰਨਾ ਉਸਤਾਦਾਂ ਕੋਲ ਸਿੱਖਿਆ, ਉਸਤਾਦ ਸਾਹਿਬਾਨਾਂ ਤੋਂ, ਉਹਨਾਂ ਨੇ ਮੈਨੂੰ ਨਿਸ਼ਕਾਮ ਸਿਖਾਇਆ।
ਕਿਆ ਬਾਤ ਹੈ ਜੀ।
ਉਹਨਾਂ ਨੇ ਤਿੰਨਾਂ ਨੇ, ਹੈ ਨਾ, ਤਿੰਨ ਉਸਤਾਦ ਸਾਹਿਬਾਨਾਂ ਤੋਂ ਜਿਹਨਾਂ ਕੋਲ ਮੈਂ ਸਿੱਖਿਆ। ਅਤੇ ਫਿਰ ਜਦੋਂ ਮੈਂ ਬਾਬਾ ਸੁੱਚਾ ਸਿੰਘ ਨੇ ਮੈਨੂੰ ਉਹਨਾਂ ਨਾਲ ਬਚਨ ਹੋਇਆ ਕਿ ਤੁਸੀਂ ਰਹਿੰਦੇ ਸਵਾਸਾਂ ਤੱਕ ਫੀਸ ਨਹੀਂ ਮੰਗਣੀ ਕਿਸੇ, ਅਤੇ ਉਹ ਫਿਰ ਅਤੇ ਉਹਨਾਂ ਨੇ ਅੱਗੇ ਵੀ ਬਚਨ ਕੀਤਾ ਕਿਸੇ ਨੂੰ ਨਾ ਵੀ ਨਹੀਂ ਕਰਨੀ, ਚਾਹੇ ਕੋਈ ਤਾਲ 'ਚ ਨਹੀਂ ਹੈ, ਕੋਈ ਸੁਰ ਕਿਸੇ ਦੀ ਠੀਕ ਹੈ ਨਹੀਂ ਹੈ, ਤੁਸੀਂ ਕਿਸੇ ਨੂੰ ਕੀਰਤਨ ਸਿਖਾਉਣ ਤੋਂ ਨਾ ਨਹੀਂ ਕਰਨੀ, ਸਭ ਨੂੰ ਵੱਡਾ ਛੋਟਾ ਸਭ ਨੂੰ ਸਿਖਾਉਣਾ ਸਿਖਾਉਣਾ।
ਹਰ ਤਰ੍ਹਾਂ ਦੇ ਜੋ ਵੀ ਸਟੂਡੈਂਟ ਹੈ ਤੁਸੀਂ Kirtan ਸਿਖਾਉਣਾ। ਅਤੇ ਉਹ ਮੈਂ ਇਸ ਕਰਕੇ ਉਹਨਾਂ ਦਾ ਬਚਨ ਵੀ ਮੇਰੇ ਸਾਹਮਣੇ ਹੈ, ਕਿਉਂਕਿ ਉਹਨਾਂ ਨੇ ਗੁਰਮਤਿ ਸੰਗੀਤ ਦੇ ਪ੍ਰਚਾਰ ਲਈ ਆਪਣਾ ਜੀਵਨ ਲਾਇਆ, ਸਾਰੇ ਜਾਣਦੇ ਨੇ।
ਬਿਲਕੁਲ।
ਅਤੇ ਇਸ ਕਰਕੇ ਕਿਸੇ ਗੱਲ ਦੀ ਕਮੀ ਵੀ ਨਹੀਂ ਆਉਂਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੀਆਂ ਬਰਕਤਾਂ ਪਾਉਂਦੇ ਨੇ ਅਤੇ ਇਸ ਕਰਕੇ ਉਹ ਇੱਕ ਚਾਅ ਹੀ ਹੈ। ਅਤੇ ਜਿਹੜਾ ਇੱਕ ਇਹ ਅਕੈਡਮੀ ਬਾਬਾ ਸੁੱਚਾ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਜੰਡਿਆਲਾ ਗੁਰੂ ਅੰਮ੍ਰਿਤਸਰ, ਉਹਦੇ ਲਈ ਫਿਰ ਅਸੀਂ ਮੇਰਾ ਛੋਟਾ ਭਰਾ ਭਾਈ ਪ੍ਰਿੰਸੀਪਲ ਜਸਪਾਲ ਸਿੰਘ ਜੀ, ਉਹ ਵੀ Kirtan ਵਿਦੇਸ਼ ਵਿੱਚ ਹੁਣ ਹੈ, ਅਸੀਂ ਵੀ Kirtan ਕਰਨ ਜਾਂਦੇ ਹਾਂ, ਸੇਵਾ ਆ ਹੀ ਜਾਂਦੀ, ਸੰਗਤ ਦੇ ਹੀ ਦਿੰਦੀ ਹੈ ਨਾ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਅਤੇ ਇਸ ਅਕੈਡਮੀ ਤੋਂ ਬਾਬਾ ਸੋਹਣ ਸਿੰਘ ਜੀ, ਭਾਈ ਮਹਿੰਦਰ ਸਿੰਘ ਜੀ, ਉਹ ਫਿਰ ਸਾਰੇ ਅਸੀਂ ਰਲ ਕੇ ਇਹ ਸੇਵਾ ਕਰਦੇ ਹਾਂ ਜੀ।
ਪ੍ਰਿੰਸੀਪਲ ਸਾਹਿਬ, ਸੰਗਤਾਂ ਨੇ ਬਹੁਤ ਸਾਰੇ ਸਨਮਾਨਾਂ ਦੇ ਨਾਲ ਆਪ ਜੀ ਨੂੰ ਨਿਵਾਜ਼ਿਆ ਤੇ ਔਰ ਮੈਂ ਚਾਹਾਂਗਾ ਕਿ ਉਹ ਕਿਹੜੇ-ਕਿਹੜੇ ਅਵਾਰਡ ਨੇ ਜਿਹੜੇ ਸੰਗਤ ਵੱਲੋਂ ਆਪ ਜੀ ਦੀ ਝੋਲੀ ਪਏ ਨੇ।
ਮੈਨੂੰ ਹਮੇਸ਼ਾ ਐਂ ਲੱਗਦਾ ਕਿ ਸਾਰਾ ਜਿੰਨੇ ਵੀ ਅਵਾਰਡ ਸਨਮਾਨ ਨੇ, ਇਹ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨਾਂ ਦੀ ਜੋ ਰਾਗਾਤਮਕ ਬਾਣੀ ਦਾ ਪ੍ਰਚਾਰ ਹੈ ਉਹ ਉਹਨਾਂ ਦੇ ਹੀ ਨੇ, ਹੈ ਨਾ। ਅਤੇ ਤਕਰੀਬਨ ਸੰਗਤੀ ਰੂਪ, ਸੰਸਾਰੀ ਰੂਪ ਦੇ ਵਿੱਚ ਕੋਈ ਸੋਲਾਂ ਅਵਾਰਡ ਨੇ ਅਤੇ ਮੈਂ ਹੁਣ ਨਾਮ ਲਵਾਂ ਤਾਂ ਟਾਈਮ ਲੱਗ ਜਾਏਗਾ।
ਕੀ ਬਾਤ ਹੈ ਜੀ। ਬਿਲਕੁਲ
ਸਾਰੀਆਂ ਸ ਮਤਲਬ ਜਿਹੜੇ ਸਨਮਾਨ ਨੇ ਸਾਰੇ ਮਹਾਰਾਜ ਨੇ ਦਿੱਤੇ ਨੇ ਅਤੇ ਚੰਗਾ ਲੱਗਦਾ ਕਿ ਗੁਰਮਤਿ ਸੰਗੀਤ ਨੂੰ ਸਨਮਾਨ ਮਿਲ ਰਿਹਾ।
ਜੀ।
ਮੈਨੂੰ ਹਮੇਸ਼ਾ ਐਂ ਲੱਗਦਾ ਕਿ Gurbani ਸੰਗੀਤ ਜੋ ਟਰਡੀਸ਼ਨ ਹੈ ਉਹਦੇ ਲਈ ਸਾਨੂੰ ਕੋਈ ਬੁਲਾ ਕੇ ਸਨਮਾਨ ਦਿੰਦਾ ਕਿ ਤੁਸੀਂ ਗੁਰਮਤਿ ਸੰਗੀਤ ਲਈ ਸੇਵਾ ਕੀਤੀ ਹੈ ਅਤੇ ਸਾਡੇ ਦਿਲ ਨੂੰ ਖੁਸ਼ੀ ਹੁੰਦੀ।
ਜੀ। ਗੁਰੂ ਨਾਨਕ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਸਮਾਰੋਹ ਆ ਰਿਹਾ, ਸਮੁੱਚੇ ਭਾਰਤ ਦੇ ਵਿੱਚ ਸੰਗਤਾਂ ਵੱਲੋਂ ਉਹ ਮਨਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਆ। ਆਪ ਜੀ ਵੱਲੋਂ ਵਿਸ਼ੇਸ਼ ਕੀ ਕੀਤਾ ਜਾ ਰਿਹਾ?
ਮੈਂ ਇੱਕ ਛੋਟਾ ਜਿਹਾ ਗੁਰਮਤਿ ਸੰਗੀਤ ਦਾ ਵਿਦਿਆਰਥੀ ਹਾਂ।
ਹੂੰ
ਇੱਕ ਫੁਰਨਾ ਸੀ ਮਨ ਦੇ ਵਿੱਚ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਰਿਆਂ ਦੇ ਸਾਂਝੇ ਗੁਰੂ ਨੇ, ਸਾਰੇ ਮਨੁੱਖਤਾ ਦੇ ਗੁਰੂ ਨੇ, ਅਤੇ ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ।
ਕੀ ਬਾਤ ਹੈ, ਇਹ 'ਚ ਕੋਈ ਦੋ ਰਾਵਾ ਨਹੀਂ, ਕੋਈ ਦੋ ਰਾਵਾ ਨਹੀਂ।
ਫਿਰ ਮੈਂ ਬੜੇ ਅਜ਼ੀਜ਼ ਸੰਸਾਰ ਪ੍ਰਸਿੱਧ ਕੀਰਤਨੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਅਸੀਂ ਵਿਚਾਰ ਕੀਤੀ। ਮੇਰੇ ਮਨ 'ਚ ਫੁਰਨਾ ਸੀ ਕਿ ਅਸੀਂ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰਾਗਾਂ 'ਚ ਰਿਕਾਰਡ ਕਰੀਏ, ਜੋ ਸਾਡਾ ਟ੍ਰੈਡੀਸ਼ਨ ਹੈ। ਉਹਦੇ ਵਿੱਚ ਹਰ ਧਰਮ ਦਾ ਉਸਤਾਦ, ਹਰ ਧਰਮ ਦੇ ਸੰਗੀਤਕਾਰ, ਗੁਰੂ ਦੇ ਪਿਆਰੇ ਕੀਰਤਨੀਆਂ ਤੋਂ ਇਲਾਵਾ ਉਹ ਵੀ ਇਹਦੇ ਵਿੱਚ ਹਿੱਸਾ ਪਾਉਣ।
ਹਿੱਸਾ ਪਾਉਣ।
ਕਿਵੇਂ? ਕਿਉਂਕਿ ਸਾਊਥ ਦੇ ਵੀ ਚਾਰ ਰਾਗ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਰਾਮਕਲੀ ਦੱਖਣੀ, ਮਾਰੂ ਦੱਖਣੀ, ਵਡਹੰਸ ਦੱਖਣੀ, ਗੌੜੀ ਦੱਖਣੀ।
ਕੀ ਬਾਤ।
ਅਤੇ ਸਾਊਥ ਦੇ ਵੀ ਜਿਹੜੇ ਕਲਾਸੀਕਲ ਦੇ ਟੌਪ ਦੇ ਆਰਟਿਸਟ ਨੇ, ਉਹਨਾਂ ਸਾਰਿਆਂ ਨੂੰ ਲੈ ਕੇ ਅਸੀਂ ਇੱਕ ਸਬਦਨਾਦ ਪ੍ਰੋਜੈਕਟ ਸ਼ੁਰੂ ਕੀਤਾ, ਸਬਦਨਾਦ, ਜਿਹਦੇ ਵਿੱਚ ਸੌ ਆਰਟਿਸਟਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰਾਗਾਤਮਕ ਜੋ ਟ੍ਰੈਡੀਸ਼ਨ ਹੈ, ਇਕੱਤੀ ਮੁੱਖ ਰਾਗ ਨੇ, ਇਕੱਤੀ ਉੱਚ ਰਾਗ ਪ੍ਰਕਾਰ ਨੇ, ਪੜਤਾਲਾਂ ਨੇ, ਕੁਝ ਕੁਝ ਧਰੁਪਦ ਹੈ ਉਹਦੇ ਵਿੱਚ, ਪਖਾਵਜ, ਹਰ ਤਾਲ, ਹਰ ਹਰ ਸਾਜ਼ ਅਸੀਂ ਯੂਜ਼ ਕੀਤਾ ਉਹਦੇ ਵਿੱਚ।
ਠੀਕ ਹੈ ਜੀ। ਜੀ
Gurbani ਲੋਕ ਜਿਵੇਂ ਘੋੜੀਆਂ, ਅਲਾਣੀਆਂ, ਕਰਹਲੇ, ਫੁਨਹੇ, ਗਾਥਾ, ਚੌਬਲੇ, ਛੰਤ, ਮੁੰਦਾਵਣੀ, ਸੁਚੱਜੀ, ਕੁਚੱਜੀ, ਕਾਵਿ ਸ਼ੈਲੀਆਂ ਸਾਰੀਆਂ Gurbani ਦੀਆਂ, ਇਹ ਸਾਰੀਆਂ ਕਰਕੇ ਇੱਕ ਸੌ ਤੀਹ ਸ਼ਬਦ ਅਸੀਂ ਉਹਦੇ ਵਿੱਚ ਰਿਕਾਰਡ ਕੀਤੇ ਨੇ।
ਜੀ ਬਿਲਕੁਲ। ਠੀਕ ਹੈ,
ਸਰਦਾਰ ਕਮਰਜੀਤ ਸਿੰਘ ਜੀ, ਕੇ ਜੇ ਸਿੰਘ ਮੁੰਬਈ ਕਰਕੇ, ਉਹਨਾਂ ਜ਼ਰੀਏ ਉਹਨਾਂ ਲੋਕਾਂ ਤੱਕ ਸੌਖੀ ਅਪਰੋਚ ਹੋ ਸਕਦੀ ਸੀ, ਕਿਉਂਕਿ ਉਹਨਾਂ ਆਰਟਿਸਟਾਂ ਤੱਕ ਇਹ ਇੱਕ ਫੁਰਨਾ ਬਣਿਆ ਅਤੇ ਉਹ ਹੁਣ ਕੰਪਲੀਟ ਤਕਰੀਬਨ ਇੱਕ ਦੋ ਮਹੀਨੇ ਤੱਕ ਰਿਲੀਜ਼ ਹੋਣ ਵਾਲਾ ਹੈ।
ਠੀਕ ਹੈ ਜੀ।
ਅਤੇ ਸਾਢੇ ਪੰਜ ਸੌ ਸਾਲਾਂ ਲਈ ਮਹਾਰਾਜ ਦੀ ਅਸੀਂ ਇਹ ਸੇਵਾ ਕਰ ਸਕੇ ਅਤੇ ਮਹਾਰਾਜ ਸਾਨੂੰ ਇਹ ਪ੍ਰਵਾਨ ਕਰਨ।
ਬਹੁਤ ਖੁਸ਼ੀ ਦੀ ਗੱਲ ਹੈ ਜੀ। ਜੋ ਇਸ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਨਵੇਂ ਆ ਰਹੇ ਸਿੱਖਿਆਰਥੀ ਨੇ ਜਾਂ ਸਿੱਖਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜਿਹੜੇ ਕੀਰਤਨ ਨਾਲ ਜੁੜੇ ਨੇ ਉਹਨਾਂ ਨੂੰ ਤਾਂ ਆਪਾਂ ਸੰਦੇਸ਼ ਨਾ ਕੁਛ ਦੇ ਦਿੱਤਾ, ਕਿਉਂਕਿ ਉਹ ਤੇ ਮਹਾਰਾਜ ਕਹਿੰਦੇ ਨੇ ਵਡਭਾਗੀ ਹਰ ਕੀਰਤਨ ਗਾਈਏ, ਪਾਰ ਬ੍ਰਹਮ ਤੋਂ ਦੇਹਤਾ ਪਾਈਏ। ਹਾਂ, ਇੱਕ ਵਿਚਾਰ ਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੇਜ਼ੀ ਨਾ ਹੋਵੇ, ਕਿਉਂਕਿ ਸਿੱਖ ਦਾ ਕੀਰਤਨਕਾਰ ਦਾ ਸਾਧਕ ਹੋਣਾ ਸਭ ਤੋਂ ਜ਼ਰੂਰੀ ਹੈ ਕਿ ਉਹ ਰਿਆਜ਼ ਕਰਕੇ ਚੰਗੇ ਉਸਤਾਦ ਕੋਲੋਂ, ਇਹ ਕਦੀ ਨਹੀਂ ਹੁੰਦਾ ਕਿ ਜਿਹੜਾ ਸਿੱਖਣਾ ਚਾਹਵੇ ਤੇ ਉਹਨੂੰ ਇਹ ਨਹੀਂ ਕਿ ਚੰਗਾ ਉਸਤਾਦ ਨਹੀਂ ਮਿਲਦਾ, ਹੈ ਨਾ, ਕਿ ਚੰਗਾ ਉਸਤਾਦ ਹਰ ਜਗ੍ਹਾ 'ਚ ਮੌਜੂਦ ਹੈ, ਕਿ ਜਿੱਤ ਕਿਸੇ ਵੀ ਤੁਸੀਂ ਸੰਸਾਰ ਦੇ ਕੋਨੇ ਚੱਲ ਜਾਓ, ਗੁਣੀ ਜਨ ਹੈਗੇ ਨੇ, ਉਹ ਪਤਾ ਲੱਗ ਜਾਂਦਾ।
ਜੀ, ਬਹੁਤ ਜੀ ਬਿਲਕੁਲ
ਤੇ ਮੈਂ ਹਮੇਸ਼ਾ ਇੱਕ ਕਲਾਸ 'ਚ ਵੀ ਗੱਲ ਕਰਦਾ ਹੁੰਦਾ ਹਮੇਸ਼ਾ ਕਿ ਕਿਸੇ ਨੂੰ ਦਸਤਾਰ ਦੇਣ ਤੋਂ ਪਹਿਲਾਂ ਕਿਸੇ ਵੀ ਤੁਸੀਂ ਕਲਾਸ 'ਚ ਟੀਚਰ ਕੋਲ ਸਿੱਖਣਾ, ਪਹਿਲਾਂ ਇੱਕ ਦੋ ਵਾਰੀ ਉਹਦੀ ਕਲਾਸ 'ਚ ਵੈਸੇ ਜਾ ਕੇ ਬੈਠੋ ਉਹਨਾਂ ਦੀ, ਠੀਕ ਹੈ, ਕਿ ਤੁਹਾਨੂੰ ਲੱਗਦਾ ਕਿ ਜੋ ਤੁਸੀਂ ਸਿੱਖਣਾ ਚਾਹੁੰਦੇ ਹੋ ਤੇ ਤੁਸੀਂ ਉਹਨਾਂ ਤੋਂ ਤੁਹਾਨੂੰ ਮਿਲ ਜਾਏਗਾ।
ਬਿਲਕੁਲ।
ਜੇ ਤੁਹਾਨੂੰ ਤੁਸੀਂ ਉਹਨਾਂ ਦਾ ਸਨਮਾਨ ਕਰ ਲਿਆ, ਬਾਅਦ 'ਚ ਤੁਸੀਂ ਨਿੰਦਕ ਬਣ ਗਏ, ਬਾਅਦ 'ਚ ਤੁਸੀਂ ਕਹੋ ਜੀ ਮੈਨੂੰ ਤਾਂ ਮਿਲਿਆ ਨਹੀਂ ਜੋ ਮੈਂ ਚਾਹੁੰਦਾ ਸੀ, ਹੈ ਨਾ, ਤੇ ਉਹ ਫਿਰ ਉਹ ਫਿਰ ਨਿੰਦਿਆ ਨਹੀਂ ਹੋਣੀ ਚਾਹੀਦੀ।
ਬਹੁਤੀ ਵਾਰੀ ਵੇਖਣ ਚ ਇੱਦਾਂ।
ਜਿਹਦੇ ਕੋਲ ਤੁਸੀਂ ਇੱਕ ਅੱਖਰ ਵੀ ਸਿੱਖਿਆ ਨਾ, ਉਹਦਾ ਵੀ ਸਤਿਕਾਰ ਤੁਹਾਡੇ ਹਿਰਦੇ 'ਚ ਹੋਣਾ ਚਾਹੀਦਾ।
ਠੀਕ ਹੈ,
ਉਹ ਤੋਂ ਪਹਿਲਾਂ ਹੀ ਤੁਸੀਂ ਫੈਸਲਾ ਕਰ ਲਓ ਕਿ ਹਾਂ ਵੀ ਮੈਂ ਇਹਨਾਂ ਕੋਲ ਨਹੀਂ, ਮੈਨੂੰ ਠੀਕ ਹੈ, ਮੈਂ ਬੈਠੇ, ਸਤਿਕਾਰ ਉਹ ਵੀ ਸਤਿਕਾਰ ਰਵੇ।
ਬਿਲਕੁਲ,
ਤੁਸੀਂ ਤੁਸੀਂ ਇੱਕ ਦਿਨ ਕਲਾਸ 'ਚ ਬੈਠੇ, ਨਿੰਦਿਆ ਨਾ ਕਰੋ। ਤੁਸੀਂ ਆਪਣੇ ਹਰ ਥਾਂ 'ਤੇ ਉਸਤਾਦ ਮੌਜੂਦ ਨੇ, ਤੁਸੀਂ ਉਹਨਾਂ ਤੋਂ ਜਾ ਕੇ ਤਾਲੀਮ ਲਓ। ਇਹ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਜੋ ਟ੍ਰੈਡੀਸ਼ਨ ਗੁਰੂ ਗ੍ਰੰਥ ਸਾਹਿਬ ਦਾ ਰਿਚ ਟ੍ਰੈਡੀਸ਼ਨ ਹੈ, ਨਿਰਧਾਰਤ ਰਾਗਾਂ ਦਾ, ਚੰਗੇ ਉਸਤਾਦਾਂ ਕੋਲ ਸੁਰ ਅਭਿਆਸ ਕਰਕੇ ਉਸ ਤੋਂ ਬਾਅਦ ਗੁਰਮਤਿ ਸੰਗੀਤ ਦੇ ਪ੍ਰਬਲ ਪਹਿਰੇਦਾਰ ਬਣੋ।
ਕਿਆ ਬਾਤ ਹੈ। ਸੋ ਸਾਧ ਸੰਗਤ ਜੀ, ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਨ੍ਹਾਂ ਅਜ਼ੀਮ ਸ਼ਖਸੀਅਤਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਘਾਲਣਾ ਘਾਲੀ ਹੈ, ਕੋਈ ਮਿਹਨਤ ਕੀਤੀ ਹੈ ਔਰ ਅੱਜ ਉਹ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਨੂੰ ਤਾਂ ਆਪ ਜੀ ਦੇ ਰੂਬਰੂ ਕਰੀਏ। ਉਸੇ ਕੜੀ ਤਹਿਤ ਪ੍ਰਿੰਸੀਪਲ ਸਾਹਿਬ ਜੀ ਨੂੰ ਅਸੀਂ ਆਪ ਜੀ ਦੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਦੀਆਂ ਜਿਹੜੀਆਂ ਗੱਲਾਂ, ਇਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਹੈ, ਉਹ ਤੋਂ ਕੁਝ ਨਾ ਕੁਝ ਸਿੱਖ ਜ਼ਰੂਰ ਲਓਗੇ ਔਰ ਇਹਦਾ ਤੁਸੀਂ ਭਰਪੂਰ ਲਾਹਾ ਉਠਾਓਗੇ। ਅਗਲੀ ਵਾਰ ਵੀ ਇਸੇ ਤਰ੍ਹਾਂ ਇੱਕ ਅਜਿਹੀ ਹੀ ਸਤਿਕਾਰਤ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਆਪ ਜੀ ਦਾ।
ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।